ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਦਾਸ ਦਿੱਲੀ ਆਇਆ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਗੁਰੂ ਘਰ ਸੀਸਗੰਜ ਸਾਹਿਬ ਵਿਖੇ। ਇਹ ਗੁਰਦੁਆਰਾ ਸਾਹਿਬ ਹੈ, ਦੇਖੋ ਇਹ ਪਾਰਕਿੰਗ ਥੱਲੇ, ਨਾਲ ਸਾਹਮਣੇ ਮਸਜਿਦ ਹੈ, ਇੱਧਰ ਨਮਾਜ਼ ਪੜ੍ਹੀ ਜਾਂਦੀ ਸੀ। ਇਹ ਹੈ ਜੀ ਉਹ ਚਾਂਦਨੀ ਚੌਂਕ, ਦੇਖੋ ਦਿੱਲੀ। ਇੱਧਰ ਸਾਹਮਣੇ ਲਾਲ ਕਿਲ੍ਹਾ ਤੇ ਇਹ ਹੈ ਜੀ ਉਹ ਚੌਂਕ ਜਿੱਥੇ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦੈਲਾ ਜੀ ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਸ਼ਹੀਦ ਕੀਤਾ ਗਿਆ ਸੀਗਾ। ਇਹ ਸ਼ਹੀਦੀ ਅਸਥਾਨ ਹੈ, ਦੇਖੋ ਜੀ। ਇਹ ਸਾਹਮਣੇ ਅਜਾਇਬ ਘਰ ਬਣਿਆ ਉਹਨਾਂ ਦੀ ਯਾਦ ਵਿੱਚ, ਭਾਈ ਮਤੀ ਦਾਸ ਅਜਾਇਬ ਘਰ ਹੈ, ਭਾਈ ਸਤੀ ਦਾਸ ਸੰਗਰਾਲਿਆ ਹੈ। ਦੇਖੋ ਦਿੱਲੀ ਦਾ ਆਨੰਦ ਸਵੇਰੇ। ਇਹ ਗੁਰਦੁਆਰਾ ਸਾਹਿਬ ਹੈ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ। ਅੱਜ ਇੱਥੇ ਦਾਸ ਇੱਥੇ ਹਰ ਵਾਰ ਆਉਂਦਾ ਹੈ ਸੈਚਰਡੇ ਸੰਡੇ ਤੇ ਆ ਕੇ ਇੱਥੇ ਸੀਸ ਨਿਵਾਈਦਾ, ਘੜੀ ਕੁ ਬੈਠੀਦਾ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਕੋਲ, ਸਾਹਿਬਜ਼ਾਦਿਆਂ ਦੇ ਪੋਤਰਿਆਂ ਕੋਲ। ਸੋ ਇਹ ਦਿੱਲੀ ਸ਼ਹਿਰ ਹੈ ਤੇ ਹੁਣ ਮੈਂ ਜਾ ਰਿਹਾ ਵਾਂ ਕਸ਼ਮੀਰੀ ਗੇਟ। ਉੱਥੋਂ ਅਸੀਂ ਮੈਟਰੋ ਫੜਾਂਗੇ ਤੇ ਆਪਣੇ ਜੋ ਸਥਾਨ 'ਤੇ ਪੁੱਜਣਾ। ਇਹ ਦੇਖੋ, ਇਹ ਹੈ ਉਹ ਚੌਂਕ ਜਿਹਨੂੰ ਚਾਂਦਨੀ ਚੌਕ ਆਖਦੇ ਸੀ ਨਾ। ਦੇਖੋ ਇੱਥੇ ਬਿਠਾ ਕੇ ਉਸ ਟਾਈਮ ਆਹ ਲਾਗੇ ਤਾਗੇ ਬਿਲਡਿੰਗ ਕੁਛ ਨਹੀਂ ਸੀ, ਖਾਲੀ ਸੀ ਉਸ ਟਾਈਮ 'ਤੇ। ਇਹ ਚਾਂਦਨੀ ਚੌਂਕ ਮੰਨਿਆ ਉਸ ਟਾਈਮ ਦਾ। ਗੁਰੂ ਤੇਗ ਬਹਾਦਰ ਸਾਹਿਬ ਨੇ ਪਹਿਲਾਂ ਭਾਈ ਮਤੀ ਦਾਸ, ਸਤੀ ਦਾਸ ਤੇ ਭਾਈ ਦਇਆਲਾ ਜੀ ਨੂੰ ਸ਼ਹੀਦ ਕੀਤਾ। ਉਸ ਤੋਂ ਬਾਅਦ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸੀਸ ਧੜ ਨੂੰ ਅਲੱਗ ਕੀਤਾ ਗਿਆ। ਇੱਧਰ ਰੇਲਵੇ ਸਟੇਸ਼ਨ ਹੈ ਜੀ। ਇੱਕ ਵਾਰ ਫਿਰ ਕੈਮਰਾ ਘੁਮਾਉਂਦੇ ਹਾਂ, ਵੇਖੋ ਦ੍ਰਿਸ਼। ਇਹ ਗੁਰਦੁਆਰਾ ਸਾਹਿਬ ਹੈ, ਇਹ ਐਂਟਰੀ ਇੱਥੋਂ ਦੀ ਤੇ ਬਾਜ਼ਾਰ ਸਾਰਾ। ਬਹੁਤ ਆਨੰਦ ਆਉਂਦਾ ਇੱਥੇ ਆ ਕੇ।